ਅਸੀਂ ਇਸ ਵੇਲੇ ਮੌਜੂਦ ਆ ਅੰਮ੍ਰਿਤਸਰ ਬਠਿੰਡਾ ਹਾਈਵੇ ਤੇ ਸਥਿਤ ਹਰੀਕੇ ਪੱਤਨ। ਇੱਕ ਢਾਬਾ ਸਾਡੀ ਸਾਹਮਣੇ ਆਇਆ, ਇੱਕ ਨਜ਼ਰ ਪਿਆ, ਜਿੱਥੇ ਪੰਜਾਬ ਦਾ ਅਮੀਰ ਵਿਰਸਾ, ਸੱਭਿਆਚਾਰ ਜਾਂ ਉਹ ਪੁਰਾਣੀਆਂ ਵਸਤਾਂ, ਪੁਰਾਤਨ ਵਸਤਾਂ ਜਿਹੜੀਆਂ ਸ਼ਾਇਦ ਸਾਨੂੰ 100 ਸਾਲ ਪਿੱਛੇ ਲੈ ਜਾਣਗੀਆਂ। ਸਾਡੀ ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ, ਉਹਨਾਂ ਨੇ ਕਦੇ ਇਹਨਾਂ ਚੀਜ਼ਾਂ ਦਾ ਜ਼ਿਕਰ ਵੀ ਨਹੀਂ ਸੁਣਿਆ ਹੋਣਾ। ਇਸ ਢਾਬੇ ਤੇ ਪੰਜਾਬ ਦਾ ਉਹ ਵਿਰਸਾ, ਪੰਜਾਬ ਦੀਆਂ ਪੁਰਾਤਨ ਵਸਤਾਂ, ਪੰਜਾਬ ਦਾ ਇਤਿਹਾਸ ਸੰਜੋ ਕੇ ਰੱਖਿਆ ਗਿਆ ਹੈ। ਬੜੇ ਸ਼ੌਕ ਦੇ ਨਾਲ ਸਰਦਾਰ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਪੁਰਾਤਨ ਵਸਤਾਂ, ਪੁਰਾਣੇ ਸਮੇਂ 'ਚ ਸਾਡੇ ਘਰਾਂ ਦੇ ਵਿੱਚ ਕਿਸ ਤਰ੍ਹਾਂ ਦੇ ਬਰਤਨ ਵਰਤੇ ਜਾਂਦੇ ਸੀ, ਸ਼ਾਹੀ ਲੋਕ, ਅਮੀਰ ਲੋਕ ਕੀ ਕੀ ਚੀਜ਼ਾਂ ਵਰਤਦੇ ਸੀ, ਜਾਂ ਇੱਥੇ ਕਰੰਸੀ ਵੀ ਤਰ੍ਹਾਂ ਤਰ੍ਹਾਂ ਦੇ ਨੋਟ ਪਏ ਹੈ, ਸਿੱਕੇ ਪਏ ਹੈ। ਆਹ ਇੱਕ 10 ਰੁਪਏ ਦਾ ਨੋਟ ਜਿਹੜਾ ਪਿਆ, ਸ਼ਾਇਦ ਸਾਡੇ ਚੋਂ ਚੰਦ 10% ਲੋਕਾਂ ਨੇ ਵੇਖਿਆ ਹੋਣਾ ਹੈ, ਜੋ ਇੱਥੇ ਤਰ੍ਹਾਂ ਤਰ੍ਹਾਂ ਦੀ ਕਰੰਸੀ, ਪੁਰਾਣੇ ਸਿੱਕੇ, 10 ਪੈਸੇ, 5 ਪੈਸੇ, ਦਵਾਨੀ, ਇਹ ਇੱਕ ਵੱਡੀ ਕਲੈਕਸ਼ਨ ਇੱਥੇ ਦੇਖਣ ਨੂੰ ਮਿਲੀ ਹੈ, ਜਿਹੜੀ ਪੰਜਾਬ ਦੇ ਵਿਰਸੇ ਦਾ, ਪੰਜਾਬ ਦੇ ਇਤਿਹਾਸ ਦਾ, ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੇ ਪੁਰਾਤਨ ਜੀਵਨ ਦਾ ਮੂੰਹੋਂ ਬੋਲਦਾ ਇਹ ਜਿਹੜਾ ਦ੍ਰਿਸ਼ ਹੈ, ਜੋ ਅਸੀਂ ਇਸ ਵੇਲੇ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਪਰ ਸਭ ਤੋਂ ਅਹਿਮ ਚੀਜ਼ ਜਿਹੜੀ ਹੈ ਨਾ, ਉਹ ਹੈ ਸਫਰੀ ਬਾਲਟੀ। ਉਹ ਸਫਰੀ ਬਾਲਟੀ ਜਿਸ ਦੇ ਬਾਰੇ ਸ਼ਾਇਦ ਕਦੇ ਵੀ ਕਿਸੇ ਨੇ ਸੁਣਿਆ ਨਹੀਂ ਹੋਣਾ ਕਿ ਆਖਰਕਾਰ ਇਹ ਸਫਰੀ ਬਾਲਟੀ ਹੁੰਦੀ ਕੀ ਹੈ। ਉਸ ਤੋਂ ਪਹਿਲਾਂ ਤੁਹਾਨੂੰ ਇਹ ਪੁਰਾਣੀਆਂ ਚੀਜ਼ਾਂ ਦਿਖਾ ਰਹੇ ਹਾਂ ਕਿ ਪੁਰਾਤਨ ਸਮੇਂ 'ਚ ਕਿਸ ਤਰ੍ਹਾਂ ਦੇ ਮੀਟਰ ਹੁੰਦੇ ਸੀ, ਕਿਸ ਤਰ੍ਹਾਂ ਦੇ ਪੱਖਿਆਂ ਦੇ ਰੈਗੂਲੇਟਰ ਹੁੰਦੇ ਸੀ, ਕਿਸ ਤਰ੍ਹਾਂ ਦੇ ਸਵਿੱਚ ਹੁੰਦੇ ਸੀ। ਉਹ ਚੀਜ਼ਾਂ ਸ਼ਾਇਦ ਅੱਜ ਕੱਲ੍ਹ ਕਦੇ ਵੀ ਕਿਸੇ ਨੇ, ਅੱਜ ਦੀ ਪੀੜ੍ਹੀ ਨੇ ਕਦੇ ਦੇਖੀਆਂ ਸੁਣੀਆਂ ਨਹੀਂ ਹੋਣਗੀਆਂ। ਪਰ ਹੁਣ ਅਸੀਂ ਸਭ ਤੋਂ ਅਹਿਮ ਤਸਵੀਰ ਸਾਂਝੀ ਕਰ ਰਹੇ ਹਾਂ ਸਫਰੀ ਬਾਲਟੀ ਦੀ। ਭਾਜੀ, ਸਤਿ ਸ੍ਰੀ ਅਕਾਲ। ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ ਭਾਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਇਹ ਹਰੀਕੇ ਪੱਤਨ ਤੋਂ ਜੀ, ਲਾਹੌਰੀਆਂ ਦੀ ਹਵੇਲੀ, ਪੰਜਾਬੀ ਵਿਰਸਾ।
ਹਾਂ, ਤੁਹਾਡਾ ਨਾਮ ਭਾਜੀ?
ਨਾਮ ਮੇਰਾ ਬਾਬਾ ਸਿੰਘ ਹੈ ਜੀ।
ਬਾਬਾ ਸਿੰਘ ਜੀ, ਇਹ ਸ਼ੌਕ ਕਿੱਦਾਂ ਪੈਦਾ ਹੋਇਆ, ਕਿੱਦਾਂ ਇਹ ਫੁਰਨਾ ਫੁਰਿਆ ਕਿ ਇੱਕ ਢਾਬਾ ਜਿੱਥੇ ਲੋਕ ਆਮ ਚਾਹ ਰੋਟੀ ਵਾਸਤੇ ਰੁਕਦੇ ਆ, ਉਹਨਾਂ ਨੂੰ ਪੰਜਾਬ ਦੇ ਇਤਿਹਾਸ ਤੋਂ, ਪੰਜਾਬ ਦੇ ਵਿਰਸੇ ਤੋਂ ਜਾਣੂ ਕਰਾਇਆ ਜਾਵੇ?
ਇਹ ਨੌਜਵਾਨ ਮੁੰਡੇ ਜਿਹੜੇ ਅੱਜ ਕੱਲ੍ਹ, ਇਹਨਾਂ ਨੂੰ ਪਤਾ ਨਹੀਂ ਸੀ ਬਈ ਜਦੋਂ ਕੋਈ ਇਹਨਾਂ ਨੂੰ ਗੱਲ ਪੁੱਛੀ ਦੀ ਸੀ ਪੰਜਾਬੀ ਵਿਰਾਸਤ ਬਾਰੇ ਤਾਂ ਕੋਈ ਦੱਸ ਨਹੀਂ ਸੀ ਸਕਦੇ। ਤੇ ਮੈਂ ਸੋਚਿਆ ਵੀ ਇਹ ਟੁੱਟਦੇ ਜਾ ਰਹੇ ਨੇ ਤੇ ਇਹਨਾਂ ਨੂੰ ਦੱਸਿਆ ਜਾਵੇ ਕਿ ਸਾਡੇ ਪੁਰਾਣੇ ਬਜ਼ੁਰਗਾਂ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਸੀ, ਤੋਂ ਕਿਹੋ ਜਿਹੇ ਮਾਹੌਲ 'ਚ ਰਹਿੰਦੇ ਸੀ, ਕਿਹੋ ਜਿਹੇ ਉਹ ਭਾਂਡੇ ਬਰਤਨ ਸੀ, ਕੀ ਹੁੰਦੀ ਸੀ, ਉਹ ਸਾਰਾ ਕੁਝ ਅਸਲੀਅਤ 'ਚ ਲਿਆਂਦੇ ਜਾਣ ਸਾਹਮਣੇ, ਤੇ ਇਹ ਤਾਂ ਕਿ ਇਹਨਾਂ ਲੋਕਾਂ ਨੂੰ, ਇਹਨਾਂ ਬੱਚਿਆਂ ਨੂੰ ਪਤਾ ਲੱਗ ਸਕੇ ਵੀ ਸਾਡਾ ਕੀ ਪੁਰਾਣੀ ਵਿਰਾਸਤ ਕੀ।
ਜੀਵਨ ਸ਼ੈਲੀ ਕੀ ਹੁੰਦੀ ਸੀ ਉਦੋਂ, ਆਪਣੇ ਉਮਰ ਦੇ ਦੌਰ ਦੇ ਹਿਸਾਬ ਨਾਲ ਮੈਂ ਕਾਫੀ ਚੀਜ਼ਾਂ ਇਹਨਾਂ 'ਚ ਦੇਖੀ ਹੋਈ, ਪਰ ਸਭ ਤੋਂ ਖਾਸ ਚੀਜ਼ ਮੈਨੂੰ ਆਹ ਲੱਗੀ।
ਹਾਂਜੀ ਹਾਂਜੀ,
ਇਹਦੇ ਬਾਰੇ ਦੱਸੋ, ਇਹ ਕੀ ਚੀਜ਼ ਹੈ ਜੀ?
ਇਹ ਜੀ ਸਫਰੀ ਬਾਲਟੀ ਜੀ ਕਹਿ ਦਿੰਦੇ ਸੀ, ਕੋਈ ਫੋਲਡਿੰਗ ਰਸੋਈ ਵੀ ਕਹਿ ਦਿੰਦਾ ਸੀ। ਪੁਰਾਣੇ ਜ਼ਮਾਨੇ 'ਚ ਲੋਕ ਜਦੋਂ ਲੰਮੇ ਸਫ਼ਰ ਤੇ ਵਪਾਰੀ ਲੋਕ ਜਾਂਦੇ ਸੀ ਨਾ, ਤੇ ਉਹ ਰਸਤੇ ਦੇ ਵਿੱਚ ਫਿਰ ਉਦੋਂ ਆਹ ਚੀਜ਼ਾਂ ਤਾਂ ਹੁੰਦੀਆਂ ਨਹੀਂ ਸੀ। ਉਹਨਾਂ ਨੂੰ ਫਿਰ ਫੋਲਡਿੰਗ ਸਮਾਨ ਜਿਹੜਾ ਸੀ ਵੀ ਥੋੜ੍ਹਾ ਸਮਾਨ ਲਿਜਾਣਾ ਹੁੰਦਾ ਸੀ, ਤਾਂ ਇਹ ਬਾਲਟੀ ਲਿਜਾਂਦੇ ਸੀ। ਤੇ ਇਹਦੇ ਵਿੱਚ ਉਹ ਜਿੰਨੇ ਵੀ ਬੰਦੇ ਹੁੰਦੇ ਸੀ, 10, 15, 20, 25, 30 ਜਿੰਨੇ ਹੁੰਦੇ ਸੀ, ਉਹਨਾਂ ਦਾ ਇਹ ਖਾਣਾ ਤਿਆਰ ਹੋ ਜਾਂਦਾ ਸੀ ਇਹਨਾਂ 'ਚ।
ਆਹ ਬਾਲਟੀ 'ਚ ਤੁਸੀਂ ਕਹਿ ਰਹੇ ਹੋ ਵੀ 10, 15, 20 ਬੰਦਿਆਂ ਦਾ ਖਾਣਾ।
ਹਾਂਜੀ ਹਾਂਜੀ ਹਾਂ, 20 25 ਬੰਦਿਆਂ ਦਾ, ਜ਼ਿਆਦਿਆਂ ਦਾ ਯਕੀਨ ਨਹੀਂ ਆ, ਤੁਹਾਨੂੰ ਵਿਖਾ ਦਿੰਦੇ ਖੋਲ ਕੇ।
ਭਾਜੀ ਯਕੀਨ ਨਹੀਂ ਆ ਰਿਹਾ ਤੁਹਾਡੀ ਗੱਲ।
ਇਸ ਤਰ੍ਹਾਂ ਵੀ।
ਇਹਨੂੰ ਕਹਿੰਦੇ ਆ ਸਫਰੀ ਬਾਲਟੀ।
ਹਾਂਜੀ, ਆਹ ਵੇਖੋ, ਅਜੇ ਤੱਕ ਵੀ ਨਾ ਉਹ ਕਿਸੇ ਸਰਦਾਰ ਜੀ ਦਾ ਨਾਂ ਇੱਥੇ ਪੜੋ ਲਿਖਿਆ ਹੋਇਆ ਹੈ, ਸੁਖਵੰਤ ਸਿੰਘ ਢਿੱਲੋਂ।
ਸੁਖਵੰਤ ਸਿੰਘ ਢਿੱਲੋਂ।
ਹਾਂਜੀ ਹਾਂਜੀ। ਇਸ ਤੋਂ
ਮਤਲਬ ਅੰਦਾਜ਼ਾ ਕਿੰਨੇ ਸਾਲ ਪੁਰਾਣੀ ਹੋਣੀ ਹੈ ਜੀ ਬਾਲਟੀ?
ਹੁਣ ਕਹਿਣ ਵਾਲੇ ਤਾਂ 100 125 ਸਾਲ ਕਹਿੰਦੇ ਆ।
ਮਤਲਬ ਲੱਗਦਾ ਹੈ ਕਿ ਇਹ ਇੱਕ ਸ਼ਤਾਬਦੀ ਘੱਟੋ ਘੱਟ 100 ਸਾਲ ਪੁਰਾਣੀ ਹੈਗੀ ਹੈ, ਕਿਉਂਕਿ ਉਹ ਸਮਾਂ ਸੀ ਜਦੋਂ ਕਾਰਾਂ, ਜੀਪਾਂ, ਮੋਟਰਸਾਈਕਲ ਨਹੀਂ ਹੁੰਦੇ ਸੀ ਤੇ ਸਫ਼ਰ ਸਿਰਫ ਊਠਾਂ, ਘੋੜਿਆਂ ਤੇ, ਟਾਂਗਿਆਂ ਤੇ, ਗੱਡਿਆਂ ਤੇ ਉਦੋਂ ਸਫ਼ਰ ਤੋਂ ਇਹ ਬਾਲਟੀ ਵਰਤੀ ਜਾਂਦੀ।
ਹਾਂਜੀ ਹਾਂਜੀ, ਹੋਵੇਗੀ ਹੋਵੇਗੀ ਹੋਵੇਗੀ। ਨਹੀਂ ਸੀ ਹੁੰਦੀਆਂ, ਨਹੀਂ ਸੀ ਹੁੰਦੀਆਂ। ਊਠਾਂ ਘੋੜਿਆਂ ਦੇ ਵਪਾਰੀ, ਗੱਡਾਂ ਤੇ ਲੋਕ ਜਾਂਦੇ, ਗੱਡਾਂ ਤੇ ਜਾਂਦੇ। ਹਾਂਜੀ। ਆਹ ਵੇਖੋ ਜੀ, ਇਹ ਹੁੰਦਾ ਸੀ ਪਹਿਲਾਂ ਇਹਦੇ 'ਚ।
ਇਹ ਆ ਗਿਆ ਢੱਕਣ ਇਹਦਾ।
ਇਹ ਢੱਕਣ ਆ, ਪਰ ਇਹ ਵਰਤੋਂ ਦੇ ਵਿੱਚ ਆਵੇਗਾ ਨਾ, ਕੋਈ ਸਬਜ਼ੀ ਕੱਟੋ ਜਾਂ ਕੁਛ ਕਰੋ ਇਹਦੇ 'ਚ।
ਆ ਮਤਲਬ ਆਟਾ ਗੁੰਨਣਾ ਹੈ, ਕੋਈ ਸਬਜ਼ੀ ਕੱਟਣੀ ਹੈ।
ਹਾਂਜੀ ਹਾਂਜੀ। ਤੇ ਇਸ ਤੋਂ ਅੱਗੇ ਆ ਜਿਹੜੇ ਆ।
ਇਹ ਤੁਸੀਂ ਬੰਦ ਨਹੀਂ ਕਰਨੀ ਅਵਤਾਰ ਸਿੰਘ ਜੀ, ਰਿਕਾਰਡਿੰਗ ਲਗਾਤਾਰ ਚੱਲਣੀ ਕਿ ਦਿਖਾ ਸਕੀਏ ਕਿ ਇਹਦੇ ਚੋਂ ਕੋਈ ਹਿਲਫੁਲ ਨਹੀਂ ਹੋਇਆ।
ਹਾਂ, ਲਗਾ। ਹਾਂਜੀ,
ਇਹ ਸਾਰਾ ਸਮਾਨ ਇੱਕੋ ਬਾਲਟੀ ਚੋਂ ਨਿਕਲ ਰਿਹਾ ਹੈ।
ਇਹ ਚਿਮਟਾ ਵਗੈਰਾ।
ਪਿੱਤਲ ਦੇ, ਕਾਂਸੇ ਦੇ ਇਹ ਬਰਤਨ ਹੈ ਸਾਰੇ ਜੀ।
ਹਾਂਜੀ ਹਾਂ ਹਾਂਜੀ, ਕਾਂਸਾ ਸਾਰਾ ਪਿੱਤਲਾ, ਚਿਮਟਾ ਜਿਸ ਤਰ੍ਹਾਂ ਰੋਟੀਆਂ ਲਈ। ਤੇ ਇਹਨੂੰ ਇੱਧਰ ਰੱਖੋ ਇੱਕ ਮਿੰਟ, ਆਹ ਵੇਖੋ ਜੀ, ਆਹ ਇੱਧਰ ਕਰੀ ਜਾਈ।
ਅੱਛਾ, ਇਹ ਕੋਲੀਆਂ, ਬਾਟੇ।
ਹਾਂਜੀ, ਬਾਟੇ ਜਿਸ ਤਰ੍ਹਾਂ ਵੀ ਉਹ ਵਿੱਚ ਖਾਣ ਪੀਣ ਇਹਨਾਂ ਦਾ, ਕੋਈ ਸਬਜ਼ੀ ਵਿੱਚ ਰੱਖ ਲਈ ਜਾਂ ਕੋਈ ਕੱਟ ਲਿਆ, ਇਸ ਤਰ੍ਹਾਂ ਸੀ। ਆ ਰੱਖੀ ਜਾਓ ਜੀ।
ਇਹ ਭਾਜੀ ਹੈਰਾਨੀ ਜਿਹੀ ਹੋਈ, ਇਹਦੇ ਇੱਕੋ ਬਾਲਟੀ ਚੋਂ ਇੰਨਾ ਕੁਝ ਕੱਢੀ ਜਾਂਦੇ ਤੁਸੀਂ।
ਹਾਂਜੀ ਹਾਂਜੀ, ਇਹ ਹੁੰਦਾ ਸੀ ਜੀ, ਇੱਧਰ ਰੱਖੋ।
ਉਹ ਰੋਟੀ ਵੇਲਣ ਵਾਸਤੇ।
ਹਾਂਜੀ, ਰੋਟੀ ਵੇਲਣ ਲਈ, ਇਹ ਰੋਟੀ ਥੱਲਣ ਲਈ, ਤਵਾ ਵੀ ਇਹਦੇ 'ਚ ਹੈਗਾ, ਉਹ ਉੱਥੇ ਪਿਆ, ਦੂਜਾ ਤੇ ਰੱਖਿਆ ਨਹੀਂ ਵਿੱਚ। ਇਸ ਤੋਂ ਅੱਗੇ ਹਾਂਜੀ, ਇਹ ਪਰਾਤ ਆ ਗਈ ਜੀ ਆਟਾ ਗੁੰਨਣ, ਆਟਾ ਗੁੰਨਣ ਵਾਸਤੇ ਆ ਗਈ।
ਇਹ ਥਾਲ ਆ ਗਏ, ਧਾਮਾ ਆ ਗਏ, ਪਰਾਤ ਆ ਗਈ ਆਟਾ ਗੁੰਨਣ ਵਾਸਤੇ। ਕਿਆ ਬਾਤ ਹੈ, ਪਰਾਤ ਆ ਗਈ,
ਹਾਂਜੀ ਹਾਂਜੀ,
ਪਲੇਟਾਂ।
ਆਹ ਪਲੇਟਾਂ ਆਈਆਂ ਜੀ।
ਇਹ ਬੜੀ ਹੈਰਾਨੀ ਜਿਹੀ ਹੋਈ ਜਾਂਦੀ, ਵੇਖ ਲਓ ਇੱਕ ਬਾਲਟੀ ਚੋਂ ਇੰਨਾ ਕੁਝ ਨਿਕਲਿਆ, ਤਾਂ ਹੀ ਇਹਨੂੰ ਸਫਰੀ ਬਾਲਟੀ ਕਹਿੰਦੇ ਸੀ।
ਹਾਂਜੀ, ਸਫਰੀ ਵੀ ਥੋੜਾ ਜਿਹਾ ਕਲੋਜ਼ ਸਮਾਨ ਜਿਹੜਾ ਅੱਗੇ ਕਰੀ ਜੋ, ਅੱਗੇ ਕਰੀ।
ਇਹ ਵੇਖ ਕੇ ਵੈਸੇ ਹੈਰਾਨੀ ਹੋ ਰਹੀ ਹੈ ਵੀ ਇੱਕ ਬਾਲਟੀ 'ਚ ਇਹ ਵਾਕਈ ਤੁਸੀਂ ਜਦੋਂ ਕਿਹਾ ਵੀ 10-15 ਬੰਦਿਆਂ ਦਾ ਸਮਾਨ ਹੁੰਦਾ ਸੀ ਰੋਟੀ ਦਾ, ਤੇ ਇਹ
ਹਾਂਜੀ ਹਾਂਜੀ, ਇਹ ਵੇਖੋ ਜੀ, ਇਹ ਜਿਹੜੀ ਉਦੋਂ ਕੜਛੀ ਵੀ ਫੋਲਡਿੰਗ ਹੁੰਦੀ ਸੀ, ਇਹਨੇ ਇਸ ਤਰ੍ਹਾਂ ਲੱਗ ਜਾਣਾ ਇੱਥੋਂ,
ਕਿਆ ਬਾਤ ਹੈ,
ਇਸ ਤਰ੍ਹਾਂ ਹੋ ਜਾਂਦੀ ਸੀ, ਇਹ ਇਸ ਤਰ੍ਹਾਂ ਹੋ ਜਾਂਦੀ ਸੀ।
ਕਿਆ ਆਹ ਬੜੀ ਕਮਾਲ ਦੀ ਚੀਜ਼ ਹੈ ਕਿ ਇਹ ਕੜਛੀ ਸਬਜ਼ੀ ਦਾਲ ਬਣਾਉਣ ਨੂੰ ਇਹ ਫੋਲਡਿੰਗ ਕੜਛੀ ਹੈ, ਜਿਹਨੂੰ ਪੈਕ ਕਰਕੇ ਇਹਦੇ 'ਚ ਪਾ ਦਿੱਤਾ ਜਾਂਦਾ।
ਹਾਂਜੀ ਹਾਂਜੀ, ਆਹ ਲਓ ਜੀ, ਫੋਲਡਿੰਗ ਕੜਛੀ। ਹਾਂਜੀ ਹਾਂਜੀ,
ਤੇ ਸਾਰੀਆਂ ਪਿੱਤਲ ਤੇ ਕਾਂਸੇ ਦੀਆਂ?
ਹਾਂਜੀ, ਪਿੱਤਲ ਕਾਂਸਾ ਜੀ। ਇਹ ਕੋਈ ਮੁਰਾਦਾਬਾਦ ਦੀ ਪਾਲਿਸ਼ ਹੋਈ ਆ। ਵੇਖਣ ਨੂੰ ਭਾਵੇਂ ਉਹ ਜਾਪਦੇ ਜਿਵੇਂ ਸਟੀਲ ਆ, ਪਰ ਕੋਈ ਸਟੀਲ ਨਹੀਂ ਕਿ ਚੈੱਕ ਕਰ ਲਓ।
ਨਹੀਂ ਨਹੀਂ ਨਹੀਂ, ਉਹ ਸਾਫ਼ ਨਜ਼ਰ ਆ ਰਿਹਾ ਕਿ ਪਿੱਤਲ ਜਾਂ ਕਾਂਸਾ।
ਹਾਂਜੀ ਹਾਂਜੀ, ਆਹ ਫੋਲਡਿੰਗ ਗਲਾਸ ਆ ਜੀ।
ਆ ਵੀ ਬੜੀ ਪੁਰਾਤਨ ਚੀਜ਼ ਹੈ, ਪਾਰਲੀਮੈਂਟ ਆਫ ਇੰਡੀਆ, ਭਾਰਤ ਦੇ ਸੰਸਦ ਦੀ ਲਿਖੀ ਪਲੇਟ। ਹਾਂਜੀ,
ਆਹ ਫੋਲਡਿੰਗ ਗਲਾਸ ਹੈ ਜੀ, ਇਸ ਤਰ੍ਹਾਂ ਇਹ ਗਲਾਸ ਵੀ ਬਣ ਜਾਏਗਾ।
ਆ ਇੱਕ ਵਾਰੀ ਬੰਦ ਕਰੋ।
ਤੇ ਆਹ ਫੋਲਡਿੰਗ ਹੋ ਗਿਆ, ਇਸ ਤਰ੍ਹਾਂ ਕੋਈ ਗਲਾਸ ਬਣ ਜਾਏਗਾ।
ਹਾਂਜੀ, ਖੋਲਿਓ। ਕੀ ਬਾਤ ਹੈ! ਇਹ ਤਾਂ ਮੁੱਕਣ ਦਾ ਨਾਂ ਨਹੀਂ ਲੈ ਰਹੇ ਭਾਂਡੇ, ਥੱਲੇ ਬਹੁਤ ਪਏ ਨੇ।
ਹਾਂਜੀ ਹਾਂਜੀ, ਅਜੇ ਬੜਾ ਕੁਝ ਹੋਣਾ ਜੀ ਅਜੇ। ਇਹ ਉੱਧਰ
ਇਹ ਟੋਟਲ ਕਿੰਨੇ ਬਰਤਨ ਇਹਦੇ ਜੀ?
ਇਹਦੇ 'ਚ ਕਰੀਬ ਮੇਰਾ 70 ਦੇ ਲਗਭਗ ਹੁੰਦੇ ਸੀ, ਹੁਣ ਵਿੱਚੋਂ ਕੁਛ ਨਾ ਮਿਸਪਲੇਸ ਹੋ ਗਏ ਨੇ।
70 ਤੋਂ ਜ਼ਿਆਦਾ ਹੀ ਲੱਗ ਰਹੇ, 100 ਦੇ ਕਰੀਬ।
ਹਾਂਜੀ, ਜ਼ਿਆਦੇ ਹੋ ਜਾਣੇ ਆ, ਜ਼ਿਆਦੇ ਹੋ ਜਾਂਦੇ ਸੀ ਕੋਈ।
ਚਮਚੇ ਚੁਮਚੇ ਪਾ ਕੇ, ਕੜਛੀਆਂ ਪਾ ਕੇ, ਮੈਨੂੰ 100 ਤੋਂ ਜ਼ਿਆਦਾ ਲੱਗਦੇ ਪਏ ਆ।
ਹਾਂਜੀ, ਆਹ ਲਓ ਜੀ, ਸਾਰੇ ਅੱਗੇ ਅੱਗੇ ਰੱਖੀ ਜਿਓ।
ਅੱਛਾ, ਹੁਣ ਉਹ ਆ ਗਏ ਪਤੀਲੇ ਜਿਹੜੇ ਦਾਲ ਸਬਜ਼ੀ ਚਾਹ ਬਣਾਉਣ ਨੂੰ।
ਹੋ ਗਿਆ।
ਇਹ ਤੁਸੀਂ ਕਿੰਨੇ ਸਾਲਾਂ 'ਚ ਸਾਂਭ ਕੇ ਬੈਠੇ ਹੋ?
ਮੈਨੂੰ ਸਮਾਨ ਇਕੱਠਾ ਕਰਦੇ ਨੂੰ 15 ਸਾਲ ਹੋ ਗਏ ਜੀ।
ਅੱਛਾ,
ਇਹ ਬਾਲਟੀ ਖੂਹ ਚੋਂ ਰੱਸੀ ਪਾ ਕੇ ਤੇ ਪਾਣੀ ਪੂਣੀ ਕੱਢ ਲੈਂਦੇ ਹੁੰਦੇ ਸੀ। ਇਹ ਇੰਨੇ ਬਰਤਨ ਹੁੰਦੇ ਸੀ ਆ ਜਿਹੜੇ, ਇੰਨਿਆਂ ਦੇ ਵਿੱਚ ਉਹ ਮਤਲਬ ਕਿ ਖਾਣਾ ਬਣਦਾ।
ਜਦੋਂ ਭਾਜੀ ਲੋਕ ਤੁਹਾਡੇ ਕੋਲ ਆਉਂਦੇ, ਇਹ ਪੁਰਾਤਨ ਇਤਿਹਾਸਿਕ ਵਸਤਾਂ ਦੇਖਦੇ ਆ, ਕੀ ਕਿਸ ਤਰ੍ਹਾਂ ਦਾ ਰਿਐਕਸ਼ਨ ਹੁੰਦਾ ਉਹਨਾਂ ਦਾ?
ਹਾਂਜੀ ਹਾਂਜੀ, ਵਧੀਆ ਲੱਗਦਾ ਜੀ ਵੀ ਨਵਿਆਂ ਬੱਚਿਆਂ ਨੂੰ ਜਾਂ ਜਿਨ੍ਹਾਂ ਨੂੰ ਨਹੀਂ ਵੇਖੀ ਉਹਨਾਂ ਨੂੰ ਪਤਾ ਲੱਗਦਾ ਜਾ ਰਿਹਾ ਇਹਦੇ ਬਾਰੇ ਵੀ ਆਹ ਚੀਜ਼ ਵੀ ਹੈਗੀ ਸੀ, ਨਹੀਂ ਤਾਂ ਕਈਆਂ ਲੋਕਾਂ ਨੂੰ ਪਤਾ ਨਹੀਂ।
ਅੱਛਾ, ਤੁਹਾਨੂੰ ਇਹਦੇ ਬਾਰੇ ਕਿਵੇਂ ਜਾਣਕਾਰੀ ਮਿਲੀ ਕੋਈ ਇਹ ਸਫਰੀ ਬਾਲਟੀ ਹੁੰਦੀ ਹੈ?
ਇਹ ਬਸ ਇਦਾਂ ਜੀ, ਮੈਂ ਗਾਂਹ ਦੀ ਗਾਂਹ ਸਮਾਨ ਜਦੋਂ ਇਕੱਠਾ ਕਰਦਾ ਰਿਹਾ, ਗਾਂਹ ਦੀ ਗਾਂਹ ਫਿਰ ਜਾਣਕਾਰੀ ਵੱਧਦੀ ਗਈ।
ਅੱਛਾ, ਹੋਰ ਕੀ ਕੁਝ ਇਕੱਠਾ ਕੀਤਾ ਸੀ?
ਹੋਰ ਇਹ ਵੇਖ ਲਓ ਜੀ, ਸਾਰਾ ਕੁਝ ਪੰਜਾਬ ਦੀ ਮਤਲਬ 250 ਸਾਲ ਤੱਕ ਵਿਰਾਸਤ ਹੋ ਗਈ ਆ ਤੇ 500 ਸਾਲ ਤੱਕ ਕਰਨੀ ਹੈ, ਜਿਹੜੀ ਮੇਰੀ ਬੁਕਿੰਗ ਵੀ ਹੋਈ ਪਈ ਆ, ਤਿਆਰ ਹੀ।
ਅੱਛਾ, ਹੋਰ ਕੀ ਕੀ ਲਿਆ ਰਹੇ ਹੋ?
ਬਸ ਪੁਰਾਣੇ ਇਸ ਤਰ੍ਹਾਂ ਬਰਤਨ ਹੀ ਇਹੋ ਜਿਹੇ ਆਉਣਗੇ ਜੀ ਮੁਗਲ ਕਾਲ ਦੇ, ਮਤਲਬ ਅੰਗਰੇਜ਼ ਬ੍ਰਿਟਿਸ਼ ਕਾਲ ਦਾ ਤਾਂ ਸਾਰਾ ਕੁਛ ਆ, ਪੱਖੇ ਵੀ ਆ ਗਏ ਅੰਗਰੇਜ਼ਾਂ ਦੇ ਸ਼ੁਰੂਆਤ ਵਾਲੇ, ਉਹ ਪੁਰਾਣੇ ਕੈਲਕੂਲੇਟਰ ਕੀ ਜਾਂ ਸਾਰਾ ਕੁਛ।
ਆਹ ਕੰਟੀਨਾ ਵੀ ਪਿਆ, ਜਿਹੜੇ ਲੋਕ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਪਤਾ ਹੀ ਨਹੀਂ ਹੋਣਾ ਵੀ ਟੀਵੀ ਚੱਲਦਾ ਸੀ ਐਂਟੀਨੇ ਤੇ ਦੂਰਦਰਸ਼ਨ ਚੱਲਦਾ ਹੈ।
ਹਾਂਜੀ ਹਾਂਜੀ ਹਾਂਜੀ, ਉਹ ਸਾਰੇ ਹਾਂ, ਟੀਵੀ ਵਰਕਿੰਗ ਹੈ, ਚਾਲੂ ਹਾਲਤ ਹੈ ਜੀ, ਚਾਲੂ ਹਾਲਤ ਹੈ ਟੀਵੀ, ਗ੍ਰਾਮੋਫੋਨ ਮਸ਼ੀਨਾਂ ਚਾਲੂ ਹਾਲਤ 'ਚ ਅੰਦਰ ਪਈਆਂ ਸਾਰੀਆਂ।
ਆਜੋ ਚੱਲਦੇ ਹਾਂ। ਇੱਕ ਵਾਰੀ ਫਿਰ ਅਸੀਂ ਜ਼ਰੂਰ ਨਜ਼ਰ ਦਿਖਾਣਾ ਚਾਹੁੰਦੇ ਹਾਂ ਕਿ ਆ ਸਾਰਾ ਸਮਾਨ, 100 ਦੇ ਕਰੀਬ ਇਹ ਬਰਤਨ ਇੱਕ ਆ ਬਾਲਟੀ 'ਚ ਰੱਖੇ ਹੈ।
ਹਾਂਜੀ ਹਾਂਜੀ
ਇਹਨੂੰ ਫੋਲਡਿੰਗ ਕਿਚਨ ਵੀ ਕਿਹਾ ਜਾਂਦਾ ਸੀ, ਇਹਨੂੰ ਸਫਰੀ ਬਾਲਟੀ ਕਿਹਾ ਜਾਂਦਾ ਸੀ। ਜਦੋਂ ਪੁਰਾਤਨ ਸਮੇਂ 'ਚ 100 ਸਾਲ ਪਿੱਛੇ ਜਾਈਏ, ਉਹ ਜਦੋਂ ਕਿਤੇ ਹਾਈਵੇਜ਼ ਨਹੀਂ ਹੁੰਦੇ ਸੀ, ਕੋਈ ਰੈਸਟੋਰੈਂਟ ਢਾਬੇ ਨਹੀਂ ਹੁੰਦੇ ਸੀ, ਹੋਟਲ ਨਹੀਂ ਹੁੰਦੇ ਸੀ, ਤਾਂ ਉਦੋਂ ਜਦੋਂ ਕੋਈ ਵਪਾਰੀ ਜਾਂ ਲੋਕ ਵੱਡੀ ਯਾਤਰਾ ਤੇ ਜਾਂਦੇ ਸੀ, ਲੰਬੇ ਸਫ਼ਰ ਤੇ ਜਾਂਦੇ ਸੀ, ਤਾਂ ਖਾਣ ਪੀਣ ਦੇ ਸਮਾਨ ਵਜੋਂ ਇੱਕ ਰਸੋਈ ਰੱਖੀ ਜਾਂਦੀ ਸੀ। ਇਹਨੂੰ ਆਪਾਂ ਮਿੰਨੀ ਰਸੋਈ ਵੀ ਕਹਿ ਸਕਦੇ ਹਾਂ, ਮਤਲਬ ਫੋਲਡਿੰਗ ਰਸੋਈ ਹੈ ਨਾ, ਵੀ ਜਿਹਦੇ 'ਚ ਸਾਰਾ ਰਸੋਈ ਦਾ ਸਮਾਨ ਪਿਆ, ਰਾਸ਼ਨ ਬੰਨਿਆ ਇੱਕ ਥੈਲੇ 'ਚ ਤੇ ਰਸੋਈ ਤਿਆਰ ਹੈ, ਜਿੱਥੇ ਮਰਜ਼ੀ ਉਹ ਚੁੱਲ੍ਹਾ ਬਣਾਇਆ।
ਹਾਂਜੀ ਹਾਂਜੀ, ਸਾਰਾ ਕੁਝ ਮਿੰਨੀ ਰਸੋਈ। ਹਾਂਜੀ ਹਾਂਜੀ, ਫੋਲਡਿੰਗ ਰਸੋਈ ਵੀ ਹੈ। ਹਾਂਜੀ ਹਾਂਜੀ, ਰਾਸ਼ਨ ਰੱਖ ਵੱਖਰਾ ਲਿਆ ਤੇ ਬਸ ਰਸੋਈ ਤਿਆਰ ਜੀ, ਸਾਰਾ ਕੁਝ। ਕਰੀਬ ਇਹ 50 ਬੰਦਿਆਂ ਦਾ ਲਗਭਗ ਖਾਣਾ ਬਣੇਗਾ ਇਹਨਾਂ ਜੇ ਤੁਸੀਂ ਵੇਖ ਲਓ ਜੀ। ਇਹ ਦੋ ਟੋਪੀਏ ਇਹਨਾਂ ਨਾਲ ਦੇ ਹੈ ਨਹੀਂਗੇ, ਜਿਹੜੇ ਪਤੀਲੇ ਆ ਨਾ ਉਹ ਗੁੰਮ ਆ ਦੋ ਚ।
ਘੱਟ ਹੈ ਹਲੇ, ਦੋ ਬਰਤਨ ਵਾਲੇ ਘੱਟ ਹੈ।
ਹਾਂਜੀ ਹਾਂਜੀ, ਇਹ ਹੈਗੇ ਸੀ 7 ਪਤੀਲੇ ਸੀ ਆ ਜਿਹੜੇ ਇਹਦੇ ਨਾਲ ਦੇ 7 ਆ ਟੋਟਲ, ਪਰ ਹੁਣ ਮੇਰੇ ਕੋਲ 5 ਆ, ਦੋ ਗੁੰਮ ਹੋ ਗਏ ਆ, ਟੋਟਲ 7 ਸੀ ਵੀ ਇੰਨੇ ਦੇ।
ਤੇ ਆਹ ਪੰਜ ਪਏ ਹੈ, ਆ ਦੋ ਘੱਟ। ਇਹਦੀ ਕੋਈ ਕੀਮਤ ਨਹੀਂ ਲਾਈ ਜਾ ਸਕਦੀ, ਇਹ ਅਨਮੋਲ ਚੀਜ਼ ਹੈ।
ਬਸ ਜੀ ਇਦਾਂ ਹੀ, ਬਸ ਇਦਾਂ ਮੈਂ ਲਿਆਂਦੀ ਆ ਤੇ ਕੋਈ ਕੀਮਤ ਦਾ ਤੁਹਾਨੂੰ ਪਤਾ ਹੀ ਇਹਨਾਂ ਦਾ ਕੋਈ ਕੀ ਕਿਹਾ ਜਾ ਸਕਦਾ ਜੋ ਵੀ ਹੋਏ।
ਇਹ ਜਾਣੂ ਹੀ ਨਹੀਂ ਹੋਣੀ ਕਿ ਪੁਰਾਣੀ ਜੀਵਨ ਸ਼ੈਲੀ ਕੀ ਹੁੰਦੀ ਸੀ, ਲਾਈਫ ਸਟਾਈਲ ਕੀ ਹੁੰਦਾ ਸੀ।
ਹਾਂਜੀ ਹਾਂਜੀ ਭਾਜੀ। ਹਾਂਜੀ ਬਿਲਕੁਲ, ਪਹਿਲੇ ਸਮੇਂ ਦੇ ਵਿੱਚ ਜਦੋਂ ਕਿਤੇ ਜਾਣਾ ਦੂਰ ਦੁਰੇਡੇ ਤਾਂ ਇੱਦਾਂ ਦਾ ਸਮਾਨ ਲੈ ਕੇ ਲੋਕ ਜਾਂਦੇ, ਜਿੱਦਾਂ ਭਾਜੀ ਹੁਣਾਂ ਨੇ ਭਾਂਡੇ ਦਿਖਾਏ ਆ। ਪਰ ਹੁਣ ਦੇ ਟਾਈਮ ਦੇ ਵਿੱਚ ਸਾਰਾ ਕੁਛ ਅਲੋਪ ਹੋ ਗਿਆ ਵਾ। ਅਤੇ ਜਿੱਦਾਂ ਐਂਟੀਨਾ ਦਿਖਾਇਆ ਵਾ, ਪੁਰਾਣੇ ਪੱਖੇ ਦਿਖਾਏ ਆ, ਮੰਜੇ ਦਿਖਾਏ ਆ, ਇਹ ਬਹੁਤ ਵਧੀਆ। ਅਸੀਂ ਵੀ ਅੱਜ ਕਸਟਮਰ ਇਹਨਾਂ ਦੇ ਕੋਲ ਆਏ ਹਾਂ।
ਚਰਖੇ, ਟੈਲੀਫੋਨ, ਘੜੀਆਂ, ਕਰੰਸੀ, 10 ਦਾ ਨੋਟ ਵੇਖਿਆ ਜਿਹੜਾ ਮਤਲਬ ਵੱਡਾ ਸਾਰਾ, ਉਹ ਪਤਾ ਹੀ ਨਹੀਂ ਹੋਣਾ ਕਿਸੇ ਨੂੰ।
ਹਾਂਜੀ ਅਸੀਂ ਆ ਕੇ ਹਾਂਜੀ ਹਾਂਜੀ ਆ ਕੇ ਸਾਨੂੰ ਬਹੁਤ ਵਧੀਆ ਲੱਗਾ, ਬਹੁਤ ਵਧੀਆ ਨੇਚਰ ਹੈ ਭਾਜੀ ਹੁਣਾਂ ਦਾ। ਅਸੀਂ ਵੀ ਇੱਥੇ ਐਜ਼ ਏ ਮਤਲਬ ਕਿ ਕਸਟਮਰ ਹੀ ਆਏ ਹਾਂ।
ਭਾਜੀ, ਵਧੀਆ ਉਪਰਾਲਾ ਵੀ ਸਾਡੇ ਬੱਚੇ ਜਾਣੂ ਹੋ ਸਕਣ ਕਿ ਸਾਡਾ ਵਿਰਸਾ ਕੀ ਹੈ ਸਾਡਾ।
ਹਾਂਜੀ ਹਾਂਜੀ ਹਾਂਜੀ। ਮੈਂ ਦੇਖਿਆ ਇਹ ਪੁਰਾਣਾ, ਇਹ ਦੇਖਿਆ ਤਾਂ ਸਾਡੇ ਹੁੰਦਾ ਸੀ ਘਰ ਆਪਣੇ ਪੇ।
ਹਾਂ, ਤੁਸੀਂ ਤਾਂ ਤੁਹਾਡੀ ਉਮਰ ਕਿੰਨੀ ਹੈ ਜੀ?
ਮੇਰੇ ਹੋਏ 54 ਸਾਲ।
54 ਸਾਲ।
ਮੇਰੇ ਬਾਬੇ ਨੇ ਉਹਦਾ ਰੱਖਿਆ ਸਮਾਨ ਇਦਾਂ ਦਾ, ਪੁਰਾਣੇ ਪੜੰਗ ਹਜੇ ਵੀ ਪਏ ਸਾਡੇ ਕੋਲ।
ਅੱਛਾ, ਪਰ ਇੱਕ ਚੰਗਾ ਉਪਰਾਲਾ ਹੈ ਸਾਡੀ ਨੌਜਵਾਨ ਪੀੜ੍ਹੀ ਨੂੰ ਸਾਡੇ ਵਿਰਸੇ ਤੋਂ।
ਹਾਂਜੀ ਹਾਂਜੀ। ਤੇ ਇਹਨਾਂ ਨਾਲ ਹੀ ਰਿਸੇ ਹੈ ਨਹੀਂ ਗੀ, ਆਪਾਂ ਭੁੱਲੀ ਜਾਂਦੇ ਆ, ਪਿੱਛੇ ਜਾਈ ਜਾਂਦੇ ਆਪਾਂ ਨਾ।
ਤਾਂ ਬਿਲਕੁਲ ਇਹ ਇੱਕ ਉਪਰਾਲਾ ਕੀਤਾ ਗਿਆ ਹੈ। ਇਹ ਸਰਦਾਰ ਬਾਬਾ ਸਿੰਘ ਜੀ, ਇਹ ਹਾਈਵੇ ਤੇ ਢਾਬਾ ਪੰਜਾਬੀ ਵਿਰਸਾ ਪਕੌੜਾ ਜੰਕਸ਼ਨ ਪਰ ਤੁਸੀਂ ਦੇਖੋ ਪੰਜਾਬ ਦਾ ਵਿਰਸਾ ਇੱਥੇ ਪੂਰਾ।
ਇਹ ਗਾਂਧੀ ਚਰਖਾ ਜੀ 125 ਸਾਲ ਪੁਰਾਣਾ ਹੈ।
ਹਾਂਜੀ, 125 ਸਾਲ।
ਗਾਂਧੀ ਚਰਖਾ ਇਹਨੂੰ ਕਿਹਾ ਜਾਂਦਾ ਹੈ, ਉੱਤੇ 125 ਸਾਲ ਤੋਂ ਉੱਪਰ ਹੈ ਜੀ, 130 35 ਸਾਲ।
ਆ ਸਾਡਾ ਹੁੰਦਾ ਸੀ ਟੀਵੀ ਜਿਹੜਾ ਪੁਰਾਣਾ ਤੇ ਅੱਛਾ, ਇਹ ਵੀ ਚਾਲੂ ਹਾਲਤ 'ਚ ਹੈ।
ਹਾਂਜੀ, ਚਾਲੂ ਹਾਲਤ 'ਚ ਨਹੀਂ। ਹਾਂਜੀ
ਲੰਬਰੇਟਾ ਸਕੂਟਰ, ਪ੍ਰੀਆ ਸਕੂਟਰ, ਸਭ ਤੋਂ ਪੁਰਾਣਾ ਸਕੂਟਰ ਆ ਹੁੰਦਾ ਸੀ ਲੰਬਰੇਟਾ ਸਕੂਟਰ,
ਹਾਂਜੀ, 1957 ਮਾਡਲ ਹੈ ਜੀ ਇਹ, 1957, ਮੇਡ ਇਨ ਇਟਲੀ ਆ।
57 ਮਾਡਲ, ਯਾਨੀ ਇਹ ਹੋ ਗਿਆ 78 ਸਾਲ ਪੁਰਾਣਾ।
ਹਾਂਜੀ ਹਾਂਜੀ, ਜਿਹੜੀ ਉਖਲੀ ਦੇ ਮੋਹਲੀ, ਜਿਹੜੀ ਉਖਲੀ 'ਚ ਸਿਰ ਦਿੱਤਾ ਮੋਹਲਿਆਂ ਦਾ ਕੀ ਡਰ, ਆਹ ਮੋਹਲਾ ਹੈ ਤੇ ਉਹ ਉਖਲੀ ਹੈ, ਇਹਨੂੰ ਕਿਹਾ ਜਾਂਦਾ ਸੀ। ਉਖਲੀ 'ਚ ਸਿਰ ਦਿੱਤਾ ਮੋਹਲਿਆਂ ਦਾ ਕੀ ਡਰ ਵੀ ਉਤੋਂ ਮੋਹਲੇ ਤੇ ਫਿਰ ਵੱਜੀ ਜਾਣੇ ਆ।
ਤੇ ਕਿੰਨੇ ਸਾਲ ਲੱਗੇ ਸਾਰਾ ਸਮਾਨ ਇਕੱਠਾ ਕਰਨ ਨੂੰ?
ਇਹ ਕੋਈ 15 ਸਾਲ ਹੋ ਗਏ ਜੀ ਮੈਨੂੰ ਇਕੱਠਾ ਕਰਦੇ ਨੂੰ, ਅਜੇ ਬੜਾ ਆਉਣਾ ਜੀ ਸਮਾਨ ਤੇ।
ਇਹ ਢਾਬਾ ਕਦੋਂ ਸ਼ੁਰੂ ਕੀਤਾ ਸੀ?
ਇਹਨੂੰ ਕੋਈ 2 ਸਾਲ ਹੋ ਹੀ ਗਏ।
ਅੱਛਾ, ਤੇ ਉਦੋਂ ਸੋਚਿਆ ਸੀ ਵੀ ਢਾਬਾ ਬਣਾ ਕੇ ਰੱਖਣਾ ਮੈਂ ਸਾਰਾ ਕੁਝ?
ਹਾਂਜੀ ਹਾਂਜੀ, ਪਹਿਲਾਂ ਤਾਂ ਮੈਂ ਇੱਕ ਘਰ ਹੀ ਇਕੱਲਾ ਤਿਆਰ ਕਰਨ ਦਾ ਸੋਚਿਆ ਸੀ ਵੀ ਇਕੱਲਾ ਘਰ ਤਿਆਰ ਕਰੂੰਗਾ ਇੱਕ, ਤੇ ਜਿਹਦੇ 'ਚ ਸਾਰਾ ਕੋਈ ਸਮਾਨ ਸਮੂਨ, ਪੁਰਾਤਨ ਸਮਾਨ ਸਮੂਨ ਹੋਵੇ।
ਹਾਂ,
ਤੇ ਬਾਅਦ ਦੇ ਵਿੱਚ ਮੈਂ ਸੋਚਿਆ ਵੀ ਨਾਲ ਇੱਕ ਰੈਸਟੋਰੈਂਟ ਬਣਾ ਲਈਏ, ਵੀ ਲੋਕ ਖਾਣ ਪੀਣਗੇ ਵੀ, ਨਾਲ ਵੇਖਣਗੇ, ਨਾਲ ਕੋਈ ਆਪਦਾ ਫੋਟੋ ਸ਼ੂਟ।
ਲੋਕ ਆਉਣਗੇ, ਲੋਕ ਇੱਥੇ ਆ ਕੇ ਦੇਖਣਗੇ ਕਿ ਪੰਜਾਬ ਦਾ ਪੁਰਾਤਨ ਲਾਈਫ ਸਟਾਈਲ, ਜੀਵਨ ਸ਼ੈਲੀ ਕੀ ਸੀ, ਕਿਸ ਤਰ੍ਹਾਂ ਦੇ ਰੋਜ਼ਾਨਾ ਵਰਤੋਂ ਦੀ ਜਿਹੜੀ ਅਵਸਥਾ ਸੀ, ਕਿਸ ਤਰ੍ਹਾਂ ਅਸੀਂ ਦੇਖਿਆ ਕਿ ਇੱਕ ਫੋਲਡਿੰਗ ਰਸੋਈ ਹੈ ਜਿਸ ਨੂੰ ਸਫਰੀ ਬਾਲਟੀ ਕਿਹਾ ਜਾਂਦਾ ਹੈ, ਜਿਹਦੇ 'ਚ ਇੱਕ ਬਾਲਟੀ ਦੇ ਵਿੱਚ 15 ਤੋਂ 20 ਬੰਦਿਆਂ ਦੇ ਬਰਤਨ ਪਏ ਹੈ, ਜਿਨ੍ਹਾਂ 'ਚ ਖਾਣਾ ਤਿਆਰ ਕਰਨਾ ਤੇ ਖਾਣਾ ਖਾਣ ਦਾ ਸਾਰਾ ਸਮਾਨ ਜਿਹੜਾ ਹੈ ਇੱਕੋ ਬਾਲਟੀ 'ਚ ਹੈ। ਤੋਂ ਇਹ ਉਪਰਾਲਾ ਕੀਤਾ ਗਿਆ ਹੈ। ਭਾਜੀ ਬਾਬਾ ਸਿੰਘ ਜੀ ਜੋ ਕਿ ਵਿਰਸੇ ਦੇ ਸ਼ੌਕੀਨ ਨੇ, ਪੁਰਾਤਨ ਵਸਤਾਂ ਦੇ ਐਂਟੀਕ ਕਲੈਕਸ਼ਨ ਜਿਹੜੀ ਇਹਨਾਂ ਕੋਲ ਬਹੁਤ ਵੱਡੀ ਹੈ, ਪਰ ਇਹ ਇੱਕ ਆਪਣੇ ਆਪ 'ਚ ਇੱਕ ਉਪਰਾਲਾ ਹੈ ਸਾਡੀ ਨੌਜਵਾਨ ਪੀੜ੍ਹੀ ਨੂੰ ਪੰਜਾਬ ਦੇ ਅਮੀਰ ਵਿਰਸੇ, ਸੱਭਿਆਚਾਰ ਤੋਂ, ਪੁਰਾਤਨ ਜੀਵਨ ਸ਼ੈਲੀ ਤੋਂ ਜਾਣੂ ਕਰਵਾਉਣ ਦਾ, ਜਿਸ ਦੀ ਸ਼ਲਾਘਾ ਤਾਂ ਕਰਨੀ ਬਣਦੀ ਹੈ।
ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC news, Harike.